ਮਲੇਰੀਆ ਰੋਕੋ, ਜੀਵਨ ਬਚਾਓ।
ਮਲੇਰੀਆ ਰੋਕੋ, ਜੀਵਨ ਬਚਾਓ। ਮਲੇਰੀਆ ਰੋਕੋ, ਜੀਵਨ ਬਚਾਓ। ਮਲੇਰੀਆ ਰੋਕੋ, ਜੀਵਨ ਬਚਾਓ। ਮੱਛਰ ਮਾਰੋ, ਮਲੇਰੀਆ ਹਟਾਓ।
ਮੱਛਰ ਮਾਰੋ, ਮਲੇਰੀਆ ਹਟਾਓ।
ਮੇਰਾ ਨਾਮ ਜਸ਼ਨਪਾਲ ਕੌਰ ਹੈ। ਅਸੀਂ ਦ ਰੋਇਲ ਕਾਲਜ ਆਫ ਨਰਸਿੰਗ ਬੋੜਾਵਾਲ ਤੋਂ ਆਏ ਹਾਂ ਜੀ। ਇਹ ਜਿਹੜਾ ਕਾਲਜ ਹੈ, ਬੋੜਾਵਾਲ ਬੁਢਲਾਡਾ ਰੋਡ ਤੇ ਸਥਿਤ ਹੈ ਤੇ ਅੱਜ ਅਸੀਂ ਮਲੇਰੀਏ ਨੂੰ ਲੈ ਕੇ ਰੈਲੀ ਕਰ ਰਹੇ ਹਾਂ ਜੀ। ਅਸੀਂ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਮਲੇਰੀਆ ਕੀ ਚੀਜ਼ ਹੈ, ਕਿਵੇਂ ਫੈਲਦਾ ਹੈ, ਇਹਦੇ ਸਾਈਨ ਸਿੰਪਟਮ ਕੀ ਨੇ, ਪ੍ਰੀਵੈਂਸ਼ਨ ਕੀ ਹੈ। ਅਸੀਂ ਜਿਹੜੀ ਵੀ ਰੈਲੀ ਕਰਵਾ ਰਹੇ ਹਾਂ, ਆਪਣੇ ਪ੍ਰਿੰਸੀਪਲ ਸਾਹਿਬ ਔਰ ਆਪਣੀ ਮੈਨੇਜਮੈਂਟ ਦੇ ਸਹਿਯੋਗ ਨਾਲ ਅਸੀਂ ਇਹ ਰੈਲੀ ਕਰਵਾ ਰਹੇ ਹਾਂ, ਜਿਹਦੇ ਵਿੱਚ ਅਸੀਂ 60 ਵਲੰਟੀਅਰ ਔਰ 10 ਟੀਚਰ ਸ਼ਾਮਲ ਹੋਏ ਹਾਂ ਤੇ ਇਹਨਾਂ ਦੇ ਸਹਿਯੋਗ ਨਾਲ ਹੀ ਅਸੀਂ ਇਹ ਰੈਲੀ ਕਰਵਾ ਰਹੇ ਹਾਂ ਤਾਂ ਕਿ ਲੋਕ ਜਾਗਰੂਕ ਹੋ ਸਕਣ ਕਿ ਮਲੇਰੀਆ ਕੀ ਚੀਜ਼ ਹੈ। Thank you ਜੀ।
ਮੱਛਰ ਮਾਰੋ, ਮਲੇਰੀਆ ਹਟਾਓ। ਮੱਛਰ ਮਾਰੋ, ਮਲੇਰੀਆ ਹਟਾਓ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਮਨਦੀਪ ਕੌਰ ਹੈ। ਅਸੀਂ ਦ ਰੋਇਲ ਕਾਲਜ ਆਫ ਨਰਸਿੰਗ ਬੋੜਾਵਾਲ ਤੋਂ ਆਏ ਹਾਂ। ਅੱਜ ਅਸੀਂ ਮਲੇਰੀਆ ਦੀ ਜਾਗਰੂਕਤਾ ਰੈਲੀ ਕਰਵਾ ਰਹੇ ਹਾਂ, ਜਿਹੜੀ ਕਿ ਭੀਖੀ CHC ਤੋਂ ਸ਼ੁਰੂ ਹੋ ਰਹੀ ਹੈ ਤੇ ਅੱਗੇ ਬੱਸ ਸਟੈਂਡ ਵੱਲ ਨੂੰ ਜਾ ਕੇ ਅਸੀਂ ਕਵਰ ਕਰਾਂਗੇ ਏਰੀਆ। ਮਲੇਰੀਆ ਜੋ ਹੈ, ਇੱਕ ਬਿਮਾਰੀ ਹੈ ਜੋ ਮੱਛਰ ਨਾਲ ਪੈਦਾ ਹੋਣ ਨਾਲ ਹੁੰਦੀ ਹੈ। ਇਹ ਸੀਜ਼ਨ ਵਿੱਚ ਜ਼ਿਆਦਾ ਹੁੰਦੀ ਹੈ ਕਿਉਂਕਿ ਇਸ ਸੀਜ਼ਨ ਦੇ ਵਿੱਚ ਮਲੇਰੀਆ ਮੱਛਰ ਜ਼ਿਆਦਾ ਪੈਦਾ ਹੁੰਦੇ ਹਨ। ਮਲੇਰੀਆ ਇੱਕ ਐਨਾਫਲੀਜ਼ ਮਾਦਾ ਨਾਮ ਦੇ ਇੱਕ ਮੱਛਰ ਆ ਜਿਹਦੇ ਤੋਂ ਪੈਦਾ ਹੁੰਦੀ ਆ। ਇਹ ਖੜ੍ਹੇ ਪਾਣੀ ਤੋਂ ਜ਼ਿਆਦਾ ਹੁੰਦੀ ਹੈ ਤੇ ਮੱਛਰ ਰਾਤ ਵੇਲੇ ਹੀ ਕੱਟਦਾ ਹੈ। ਇੱਕ ਹੋਰ ਜਾਣਕਾਰੀ ਦੇ ਦਈਏ ਕਿ ਮਲੇਰੀਆ ਜੋ ਬਿਮਾਰੀ ਹੈ, ਉਹ ਮਨੁੱਖ ਦੇ ਨਾਲ ਨਾਲ ਜਾਨਵਰਾਂ ਨੂੰ ਵੀ ਹੁੰਦੀ ਆ। ਮਲੇਰੀਆ ਪੈਦਾ ਹੋਣ ਦੇ ਕਾਰਨ ਕੀ ਹੈਗੇ? ਖੜ੍ਹੇ ਪਾਣੀ ਹੋਣਾ, ਗੰਦਗੀ ਹੋਣਾ, ਘਰਾਂ ਦੇ ਵਿੱਚ ਡਸਟਬਿਨਸ ਦਾ ਪ੍ਰੋਪਰ ਸਫਾਇਆ ਨਾ ਹੋਣਾ ਐਂਡ ਰਾਤ ਨੂੰ ਸੌਣ ਵੇਲੇ ਮੋਸਕੀਟੋ ਨੈੱਟ ਜਾਂ ਜੈਲੀਜ਼ ਦਾ ਇਸਤੇਮਾਲ ਨਾ ਕਰਨਾ। ਇਹਦੇ ਪ੍ਰੀਵੈਂਸ਼ਨ ਕੀ ਕੀ ਹੈਗੀ? ਰਾਤ ਨੂੰ ਸੌਣ ਵੇਲੇ ਨੈੱਟ, ਜਿਹੜੇ ਮੱਛਰਦਾਨੀਆਂ ਹੁੰਦੀਆਂ, ਉਹਨਾਂ ਦੇ ਵਿੱਚ ਸੌਣਾ ਚਾਹੀਦਾ ਹੈ। ਘਰ ਦਾ ਆਲਾ ਦੁਆਲਾ ਸਾਫ਼ ਰੱਖਣਾ ਚਾਹੀਦਾ ਹੈ। ਆਇੰਟਮੈਂਟਸ ਜਿਹੜੇ ਆ ਰਹੇ ਨੇਗੇ ਮੱਛਰ ਤੋਂ ਬਚਾਉਣ ਲਈ, ਉਹ ਯੂਜ਼ ਕਰਨੇ ਚਾਹੀਦੇ ਆ। ਰਾਤ ਨੂੰ ਆਲ ਆਊਟ ਲਾ ਕੇ ਸੌਣਾ ਚਾਹੀਦਾ। ਤਾਂ ਇੱਦਾਂ ਦੇ ਬਹੁਤ ਤਰੀਕੇ ਆ ਜਿਨ੍ਹਾਂ ਤੋਂ ਅਸੀਂ ਮਲੇਰੀਆ ਨੂੰ ਬਚਾ ਸਕਦੇ ਹਾਂਗੇ ਤੇ ਮੱਛਰ ਤੋਂ ਰਹਿਤ ਜਿਹੜਾ ਏਰੀਆ ਬਣਾ ਸਕਦੇ ਹਾਂ। ਧੰਨਵਾਦ।
ਮੱਛਰ ਮਾਰੋ, ਮਲੇਰੀਆ ਹਟਾਓ। ਮਲੇਰੀਆ ਰੋਕੋ, ਜੀਵਨ ਬਚਾਓ। ਮਲੇਰੀਆ ਰੋਕੋ, ਜੀਵਨ ਬਚਾਓ। ਸਾਫ਼ ਰਹੋ, ਤੰਦਰੁਸਤ ਰਹੋ। ਮੱਛਰ ਭਜਾਓ, ਜੀਵਨ ਬਚਾਓ। ਮੱਛਰ ਨਹੀਂ ਤਾਂ ਬੁਖਾਰ ਨਹੀਂ। ਮੱਛਰ ਨਹੀਂ ਤਾਂ ਬੁਖਾਰ ਨਹੀਂ। ਮਲੇਰੀਆ ਰੋਕੋ, ਜੀਵਨ ਬਚਾਓ। ਮਲੇਰੀਆ ਰੋਕੋ, ਜੀਵਨ ਬਚਾਓ। ਮੱਛਰ ਮਾਰੋ, ਮਲੇਰੀਆ ਹਟਾਓ। ਮੱਛਰ ਭਜਾਓ, ਜੀਵਨ ਬਚਾਓ। ਮੱਛਰ ਭਜਾਓ, ਜੀਵਨ ਬਚਾਓ। ਮਲੇਰੀਆ ਰੋਕੋ, ਜੀਵਨ ਬਚਾਓ। ਮਲੇਰੀਆ ਰੋਕੋ, ਜੀਵਨ ਬਚਾਓ। ਮੱਛਰ ਮਾਰੋ, ਮਲੇਰੀਆ ਹਟਾਓ। ਮੱਛਰ ਮਾਰੋ, ਮਲੇਰੀਆ ਹਟਾਓ।